ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਟਲੀ ਦੇ ਵਿੱਚ ਹੋ ਗਈਆਂ ਵਾ ਛੁੱਟੀਆਂ ਤੇ ਇਸ ਕਰਕੇ ਸਾਡੇ ਆ ਰਹੇ ਆ ਗੈਸਟ ਤੇ ਉਹਨਾਂ ਨੇ ਸਪੈਸ਼ਲ ਡਿਮਾਂਡ ਕੀਤੀ ਆ ਵੀ ਅਸੀਂ ਮੱਕੀ ਦੀਆਂ ਰੋਟੀਆਂ ਤੇ ਸਾਗ ਖਾਣਾ ਵਾ, ਉਹ ਵੀ ਚੁੱਲ੍ਹੇ ਤੇ ਬਣਿਆ ਹੋਇਆ। ਤੇ ਹੁਣ ਆਪਾਂ ਸਾਗ ਤੋੜਦੇ ਆਂ ਤੇ ਆਪਾਂ ਉਹਨਾਂ ਲਈ ਸਪੈਸ਼ਲ ਸਾਗ ਬਣਾ ਕੇ ਰੱਖਾਂਗੇ। ਸਾਗ ਵੀ ਸਾਡਾ ਪੱਕਣਾ ਸ਼ੁਰੂ ਹੋ ਗਿਆ। ਜਦੋਂ ਦੀਆਂ ਸਰਦੀਆਂ ਸ਼ੁਰੂ ਹੋਈਆਂ, ਮੈਂ ਤਿੰਨ ਚਾਰ ਵਾਰੀ ਸਾਗ ਬਣਾ ਲਿਆ। ਹੁਣ ਆਪਾਂ ਉਹਨਾਂ ਦੀ ਸਪੈਸ਼ਲ ਡਿਮਾਂਡ ਤੇ ਬਣਾਉਣਾ ਵਾ ਗੰਦਲਾਂ ਵਾਲਾ ਸਾਗ। ਇੰਨੀ ਆ ਤੇ ਬਾਕੀ ਪਾਲਕ ਵੀ ਆਪਣੇ ਲੱਗੀ, ਉੱਥੋਂ ਆਪਾਂ ਪਾਲਕ ਤੋੜ ਲੈਣੀ ਆ। ਥੋੜੇ ਜਿਹੇ ਵਿੱਚ ਆਪਾਂ ਪਾਉਣੇ ਆ ਮੇਥੇ। ਕਾਫੀ ਵੱਡੇ ਵੱਡੇ ਹੋ ਗਏ ਆ ਮੇਥੇ, ਮੀਂਹ ਬਹੁਤ ਪਏ ਨੇ ਇਟਲੀ ਦੇ ਵਿੱਚ ਲਗਾਤਾਰ। ਤੇ ਪਾਲਕ ਵੀ ਆਪਣੇ ਘਰ ਦੀ ਆ, ਥੋੜੀ ਜਿਹੀ ਆਪਾਂ ਪਾ ਲੈਣੀ ਆ ਪਾਲਕ। ਬਾਕੀ ਸਾਰਾ ਕੁਝ ਤੋੜ ਕੇ ਦੇ ਦੇ। ਤੇ ਇੱਧਰ ਆਪਣੇ ਧਨੀਆ ਲੱਗਿਆ ਹੋਇਆ ਛੋਟਾ ਛੋਟਾ, ਉਹ ਵੀ ਆ। ਆਹ ਵੀ ਲੱਗਿਆ ਧਨੀਆ। ਬਾਥੂ ਸਾਡੇ ਨਹੀਂ ਲੱਗਾ, ਸਾਡੇ ਖੇਤ ਦੇ ਵਿੱਚ ਬਾਤ ਆ ਸਾਰਾ ਬਾਥੂ, ਉਹ ਆਪਾਂ ਉਧਰੋਂ ਤੋੜ ਕੇ ਲਿਆਵਾਂਗੇ। ਸਾਗ ਆਪਾਂ ਤੋੜ ਲਿਆ, ਬਹੁਤ ਸੋਹਣੀਆਂ ਗੰਦਲਾਂ ਵਾਲਾ ਵਾ। ਬਾਕੀ ਥੋੜੇ ਜਿਹੇ ਮੇਥੇ ਵਿੱਚ, ਧਨੀਆ ਤੇ ਪਾਲਕ। ਇਹਨੂੰ ਆਪਾਂ ਚੁੱਲ੍ਹੇ ਤੇ ਬਣਾਉਂਦੇ ਆ, ਚੱਲ ਕੇ ਸਾਫ਼ ਕਰਦੇ ਆ ਪਹਿਲਾਂ। ਇਹਦੇ ਵਿੱਚ ਆਪਾਂ ਬਾਥੂ ਵੀ ਪਾਉਣਾ ਹੈ। ਜਿਹੜਾ ਸੌਂਗ ਆਇਆ, ਬਾਥੂ ਪਾ ਕੇ ਬਣਿਆ ਹੈ ਸਾਗ ਸੱਜਣਾ, ਬਹੁਤ ਸੋਹਣਾ ਸੌਂਗ ਵਾ। ਸਾਗ ਆਪਾਂ ਚੁੱਲ੍ਹੇ ਤੇ ਰੱਖਤਾ ਬਣਨਾ, ਬਸ ਘੰਟੇ ਦੇ ਵਿੱਚ ਇਹਨੇ ਪੂਰਾ ਰਿੱਝ ਜਾਣਾ, ਕਿਉਂਕਿ ਚੁੱਲ੍ਹੇ ਦੀ ਅੱਗ ਦਾ ਤੇ ਗੈਸ ਦੀ ਅੱਗ ਦਾ ਬਹੁਤ ਫਰਕ ਹੁੰਦਾ ਹੈ। ਤੇ ਆਪਾਂ ਅੱਗ ਪੂਰੀ ਤੇਜ਼ ਰੱਖੀ ਆ, ਰਿੱਝਣਾ ਸ਼ੁਰੂ ਹੋ ਗਿਆ। ਬਾਕੀ ਜਦੋਂ ਬਣ ਗਿਆ, ਆਪਾਂ ਪੂਰੀ ਲੁੱਕ ਤੁਹਾਨੂੰ ਉਦੋਂ ਦਿਖਾਉਂਦੇ ਆ ਸਾਗ ਦੀ। ਸਾਗ ਆਪਣਾ ਰਿੱਝੀ ਜਾਂਦਾ ਪੂਰਾ। ਦੇਖੋ। ਸਾਗ ਬਹੁਤ ਟੇਸਟੀ ਬਣਿਆ ਵਾ ਤੇ ਇਹ ਬਿਨਾਂ ਤੜਕੇ ਵਾਲਾ। ਇੱਧਰ ਆਪਾਂ ਤੜਕ ਲਿਆ ਆ। ਮੈਂ ਕੁੱਕਰ ਨੂੰ ਮਿੱਟੀ ਲਾਈ ਸੀ ਤੇ ਥੱਲੇ ਕੁੱਕਰ ਵਧੀਆ ਪਿਆ ਐਨ ਸਾਫ਼। ਰੋਟੀ ਖਾ ਲਓ ਪਹਿਲਾਂ, ਖਾਂਸੀ ਹੋਈ ਹੈ। ਚਲੋ ਵੀ ਰੋਟੀ ਖਾ ਲਓ।
ਪਤਾ ਨਹੀਂ ਕਿਹਦਾ ਹੱਥ ਵੱਜਿਆ।
ਕੀ ਕਰਦੇ ਸੀਗੇ? ਡਾਂਸ ਕਰਦੇ ਸੀ।
ਅੱਛਾ, ਤੇਰੀ ਬਾਂਹ ਮੈਂ ਨੱਕ
ਰੌਣਕ। ਚਲੋ ਖਾ ਲਓ ਪੁੱਤ ਪਹਿਲਾਂ ਰੋਟੀ। ਛੋਟੇ ਬੱਚੇ ਆ ਤੁਸੀਂ। ਦੇਖ ਕਿੱਦਾਂ ਬਣਿਆ, ਟੇਸਟੀ ਹੈ, ਖਾ ਲਓ।
Potete analizzare ogni
ਜੋ ਵੀ ਤੁਸੀਂ ਵੀ ਖਾ ਲਓ ਪੁੱਤ ਦੀਦੀ ਦੇ ਨਾਲ। Come?
Yummy.
Yummy.
ਸਾਲ ਬਾਅਦ ਚੋਂ ਕੈਮਰਾ ਚੱਲਿਆ।